ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਦੇ ਵਿੱਚ ਅਠਾਈ ਅਪ੍ਰੈਲ ਨੂੰ ਹੋਣਗੀਆਂ ਫੈਡਰਲ ਚੋਣਾਂ। ਚੋਣ ਸਰਵੇਖਣਾਂ 'ਚ ਲਿਬਰਲ ਦੀ ਸਥਿਤੀ ਪਹਿਲਾਂ ਨਾਲੋਂ ਕਿਤੇ ਅੱਗੇ, ਛੱਤੀ ਦਿਨਾਂ ਦੇ ਵਿੱਚ ਕੁਝ ਵੀ ਵਾਪਰ ਸਕਦਾ ਹੈ। ਟ੍ਰਾਂਜ਼ਿਟ ਸਟਾਪਾਂ ਦੇ ਉੱਤੇ ਐਂਟੀ ਓਵਰਡੋਜ਼ ਨਲਕਸੋਨ ਕਿੱਟਾਂ ਜਾਨਾਂ ਬਚਾਉਣ ਦੇ ਵਿੱਚ ਕਰ ਸਕਦੀਆਂ ਨੇ ਮਦਦ। ਜਨਵਰੀ ਦੇ ਵਿੱਚ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਓਵਰਡੋਜ਼ ਕਾਰਨ ਇੱਕ ਸੌ ਬਵੰਜਾ ਲੋਕਾਂ ਦੀ ਹੋਈ ਸੀ ਮੌਤ। ਲੋਅਰ ਮੇਨਲੈਂਡ ਦੇ ਵਿੱਚ ਮੀਂਹ ਦੀ ਚੇਤਾਵਨੀ ਅਜੇ ਵੀ ਜਾਰੀ, ਇੱਕ ਸੌ ਵੀਹ ਮਿਲੀਮੀਟਰ ਤੱਕ ਮੀਂਹ ਪੈਣ ਦੀ ਸੰਭਾਵਨਾ। ਖਬਰਾਂ ਵਿਸਥਾਰ ਦੇ ਨਾਲ। ਕੈਨੇਡੀਅਨ ਅਠਾਈ ਅਪ੍ਰੈਲ ਨੂੰ ਵੋਟਾਂ ਪਾਉਣਗੇ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬਸੰਤ ਚੋਣਾਂ ਦੀ ਸ਼ੁਰੂਆਤ ਕੀਤੀ ਹੈ ਤੇ ਪੋਲ ਲਿਬਰਲਸ ਦੇ ਹੱਕ ਦੇ ਵਿੱਚ ਸ਼ਾਨਦਾਰ ਤਬਦੀਲੀ ਵੀ ਦਿਖਾ ਰਹੇ ਨੇ, ਪਰ ਛੱਤੀ ਦਿਨਾਂ ਦੇ ਵਿੱਚ ਵਾਪਰ ਕੁਝ ਵੀ ਸਕਦਾ ਹੈ, ਕਿਉਂਕਿ ਸਿਆਸੀ ਮਾਹੌਲ ਹੈ। ਸਿਆਸਤ ਦੇ ਵਿੱਚ ਕਦੋਂ ਕੌਣ ਅੱਗੇ ਤੇ ਕਦੋਂ ਪਿੱਛੇ ਹੋ ਜਾਏ, ਇਹਦੇ ਕੋਈ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਹੁਣ ਕੁਝ ਮਹੀਨੇ ਪਹਿਲਾਂ ਹੀ ਪੋਲਾਂ ਨੇ ਸੁਝਾਅ ਦਿੱਤਾ ਸੀ ਕਿ ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਵਰ ਬਹੁਮਤ ਵਾਲੀ ਸਰਕਾਰ ਦੇ ਲਈ ਕਾਫੀ ਜ਼ਿਆਦਾ ਅੱਗੇ ਚੱਲ ਰਹੇ ਨੇ, ਯਾਨੀ ਕਿ ਕਿਸਮਤ ਉਹਨਾਂ ਦੀ ਚੰਗੀ ਚੱਲ ਰਹੀ ਹੈ। ਪਰ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਸਤੀਫੇ ਦਾ ਐਲਾਨ ਕਰਨ ਤੋਂ ਬਾਅਦ ਰਾਜਨੀਤਿਕ ਦ੍ਰਿਸ਼ ਬਿਲਕੁਲ ਹੀ ਉਲਟ ਹੋ ਗਿਆ। ਮਾਰਕ ਕਾਰਨੀ ਤੋਂ ਬਾਅਦ ਇਹ ਸਥਿਤੀ ਬਦਲ ਚੁੱਕੀ ਹੈ। ਇਸ ਵੇਲੇ ਲਿਬਰਲ ਪੋਲ ਦੇ ਵਿੱਚ ਅੱਗੇ ਚੱਲ ਰਹੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਗਵਰਨਰ ਜਨਰਲ ਦੇ ਨਾਲ ਰਸਮੀ ਤੌਰ ਤੇ ਮੁਲਾਕਾਤ ਕਰਕੇ ਚੁਤਾਲੀਵੀਂ ਸੰਸਦ ਭੰਗ ਕਰਨ ਤੋਂ ਬਾਅਦ ਕੈਨੇਡੀਅਨ ਇਤਿਹਾਸ ਦੇ ਵਿੱਚ ਸਭ ਤੋਂ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਘੱਟ ਗਿਣਤੀ ਸਰਕਾਰ ਦਾ ਅੰਤ ਹੋਣ ਤੋਂ ਬਾਅਦ ਅਠਾਈ ਅਪ੍ਰੈਲ ਨੂੰ ਹੁਣ ਚੋਣਾਂ ਹੋਣ ਜਾ ਰਹੀਆਂ ਨੇ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਜਨਵਰੀ ਦੇ ਵਿੱਚ ਸੰਸਦ ਨੂੰ ਮੁਲਤਵੀ ਕਰਨ ਤੋਂ ਬਾਅਦ ਸੰਸਦ ਵਾਪਸ ਆਉਣ ਤੋਂ ਇੱਕ ਦਿਨ ਪਹਿਲਾਂ ਕਾਰਨੀ ਐਤਵਾਰ ਨੂੰ ਗਵਰਨਰ ਜਨਰਲ ਮੈਰੀ ਸਾਈਮਨ ਨੂੰ ਮਿਲਣਗੇ। ਅਠਾਈ ਅਪ੍ਰੈਲ ਦੀ ਤਰੀਕ ਜਿਹੜੀ ਹੈ ਉਹ ਚੋਣ ਐਕਟ ਦੇ ਤਹਿਤ ਕੈਨੇਡੀਅਨਾਂ ਨੂੰ ਵੋਟਾਂ ਪਾਉਣ ਦੇ ਲਈ ਭੇਜਣ ਦਾ ਸਭ ਤੋਂ ਪਹਿਲਾ ਇਹ ਖਾਸ ਦਿਨ ਹੈ, ਜੋ ਕਿ ਕਾਨੂੰਨ ਦੁਆਰਾ ਲੋੜੀਂਦੇ ਘੱਟੋ-ਘੱਟ ਛੱਤੀ ਦਿਨਾਂ ਤੋਂ ਇੱਕ ਦਿਨ ਵੱਧ ਹੈ। ਭੰਗ ਹੋਣ ਵੇਲੇ ਲਿਬਰਲਸ ਦੇ ਕੋਲ ਇੱਕ ਸੌ ਤਰਵੰਜਾ ਸੀਟਾਂ ਸਨ, ਕੰਜ਼ਰਵੇਟਿਵ ਦੇ ਕੋਲ ਇੱਕ ਸੌ ਵੀਹ, ਬਲਾਕ ਕਿਊਬਿਕਵਾ ਦੇ ਕੋਲ ਤੇਤੀ ਸੀਟਾਂ ਸਨ, ਐਨਡੀਪੀ ਦੇ ਕੋਲ ਚੌਵੀ ਸਨ, ਗ੍ਰੀਨ ਪਾਰਟੀ ਦੇ ਕੋਲ ਦੋ ਸੀਟਾਂ ਸਨ ਤੇ ਤਿੰਨ ਆਜ਼ਾਦ ਉਮੀਦਵਾਰ ਸਨ। ਕਾਰਨੇ ਨੂੰ ਨੌਂ ਮਾਰਚ ਨੂੰ ਟਰੂਡੋ ਦੀ ਥਾਂ ਲੈਣ ਲਈ ਲਿਬਰਲ ਨੇਤਾ ਚੁਣਿਆ ਗਿਆ ਸੀ ਤੇ ਚੌਦਾਂ ਮਾਰਚ ਨੂੰ ਉਹਨਾਂ ਨੇ ਆਪਣੇ ਨਵੀਂ ਮੰਤਰੀ ਮੰਡਲ ਦੇ ਨਾਲ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ। ਲਿਬਰਲ ਪਾਰਟੀ ਨੇ ਸ਼ਨੀਵਾਰ ਨੂੰ ਪੁਸ਼ਟੀ ਕੀਤੀ ਕਿ ਕਾਰਨੇ ਨੇਪੀਅਨ ਦੇ ਆਟਵਾ ਰਾਈਡਿੰਗ ਦੇ ਵਿੱਚ ਹਾਊਸ ਆਫ ਕਾਮਨਸ ਦੇ ਵਿੱਚ ਇੱਕ ਸੀਟ ਦੇ ਲਈ ਚੋਣ ਲੜਨਗੇ, ਜਿਸ ਤੇ ਪਿਛਲੇ ਦਹਾਕੇ ਤੋਂ ਲਿਬਰਲ ਸੰਸਦ ਮੈਂਬਰ ਚੰਦਰ ਆਰਿਆ ਦਾ ਕਬਜ਼ਾ ਹੈ। ਆਰਿਆ, ਜਿਸ ਨੂੰ ਦੋ ਮਹੀਨੇ ਪਹਿਲਾਂ ਦੱਸਿਆ ਗਿਆ ਸੀ ਕਿ ਪਾਰਟੀ ਦੀ ਅਗਵਾਈ ਲਈ ਉਸ ਦੀ ਉਮੀਦਵਾਰੀ ਸਵੀਕਾਰ ਨਹੀਂ ਕੀਤੀ ਜਾਵੇਗੀ, ਨੂੰ ਪਿਛਲੇ ਹਫ਼ਤੇ ਸੂਚਿਤ ਕੀਤਾ ਗਿਆ ਸੀ ਕਿ ਆਟਵਾ ਰਾਈਡਿੰਗ ਦੇ ਵਿੱਚ ਚੋਣ ਲੜਨ ਦੇ ਲਈ ਉਸ ਦੀ ਨਾਮਜ਼ਦਗੀ ਰੱਦ ਕਰ ਦਿੱਤੀ ਗਈ ਹੈ। ਕਾਰਨੇ ਆਪਣੇ ਮੁੱਖ ਵਿਰੋਧੀ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰੇ ਪੋਲੀਵਰ ਦੇ ਨਾਲ ਲੱਗਦੀ ਸੀਟ ਤੋਂ ਚੋਣ ਲੜਨਗੇ, ਜੋ ਕਿ ਕਾਰਲਟਨ ਤੋਂ ਦੁਬਾਰਾ ਚੋਣ ਲੜ ਰਹੇ ਨੇ। ਲਿਬਰਲ ਨੇਤਾ ਨੇ ਮੁਹਿੰਮ ਦੀ ਸ਼ੁਰੂਆਤ ਮੱਧ ਵਰਗ ਦੇ ਟੈਕਸਾਂ ਦੇ ਵਿੱਚ ਕਟੌਤੀ ਦਾ ਐਲਾਨ ਕਰਕੇ ਕੀਤੀ ਤੇ ਨਾਲ ਹੀ ਕੈਨੇਡਾ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਿਰੁੱਧ ਖੜੇ ਹੋਣ ਦਾ ਵੀ ਪ੍ਰਣ ਲਿਆ।
ਕਾਰਨੇ ਦਾ ਕਹਿਣਾ ਹੈ ਕਿ ਸਭ ਤੋਂ ਘੱਟ ਟੈਕਸ ਬ੍ਰੈਕਟ ਤੇ ਸੀਮਾਂਤ ਟੈਕਸ ਦਰ ਨੂੰ ਇੱਕ ਫੀਸਦ ਤੱਕ ਘਟਾਉਣ ਦੇ ਨਾਲ ਬਾਈ ਮਿਲੀਅਨ ਤੋਂ ਵੱਧ ਕੈਨੇਡੀਅਨਾਂ ਨੂੰ ਸਿੱਧਾ ਲਾਭ ਹੋਵੇਗਾ, ਜਿਸ ਦੇ ਨਾਲ ਦੋ ਆਮਦਨ ਵਾਲੇ ਪਰਿਵਾਰਾਂ ਨੂੰ ਪ੍ਰਤੀ ਸਾਲ ਡਾਲਰ ਅੱਠ ਸੌ ਪੱਚੀ ਤੱਕ ਦੀ ਬਚਤ ਹੋਵੇਗੀ। ਕਾਰਨੇ ਨੇ ਅੱਗੇ ਕਿਹਾ ਕਿ ਉਹਨਾਂ ਦੇ ਕੋਲ ਸਮੱਸਿਆਵਾਂ ਵੱਲ ਇਸ਼ਾਰਾ ਕਰਨ ਦੀ ਬਜਾਏ ਉਹਨਾਂ ਨੂੰ ਹੱਲ ਕਰਨ ਦਾ ਤਜਰਬਾ ਹੈ। ਵਿਰੋਧੀ ਪੀਅਰੇ ਪੋਲੀਵਰ ਤੇ ਸਿੱਧਾ ਨਿਸ਼ਾਨਾ ਸਾਧਦਿਆਂ ਉਹਨਾਂ ਕਿਹਾ ਕਿ ਅਮਰੀਕੀ ਆਰਥਿਕ ਖਤਰਿਆਂ ਦਾ ਸਖਤ ਜਵਾਬ ਦੇਣ ਦੇ ਲਈ ਚੋਣ ਇਹ ਜ਼ਰੂਰੀ ਹੈ। ਪੋਲੀਵਰ ਨੇ ਕਾਰਨੇ ਦੇ ਮੀਡੀਆ ਨੂੰ ਸੰਬੋਧਨ ਕਰਨ ਤੋਂ ਇੱਕ ਘੰਟਾ ਪਹਿਲਾਂ ਆਪਣੀ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ, ਇਹ ਕਹਿੰਦੇ ਹੋਏ ਕਿ ਉਹ ਕੈਨੇਡਾ ਦੇ ਦਾਅਵੇ ਨੂੰ ਬਹਾਲ ਕਰਨ ਤੇ ਕਫਾਇਤੀ ਮੁੱਦਿਆਂ ਨਾਲ ਨਜਿੱਠਣ ਦੀ ਯੋਜਨਾ ਬਣਾ ਰਹੇ ਨੇ, ਜਿਨ੍ਹਾਂ ਦਾ ਦੋਸ਼ ਉਹਨਾਂ ਨੇ ਕੁਲੀਨ ਵਰਗ ਤੇ ਲਗਾਇਆ ਸੀ। ਪੋਲੀਵਰ ਨੇ ਕਿਹਾ ਕਿ ਉਹ ਇੱਕ ਮਜ਼ਬੂਤ ਫੌਜ ਦੇ ਨਾਲ ਰਹਿਣ ਸਹਿਣ ਦੀ ਲਾਗਤ ਨੂੰ ਘਟਾਉਣਗੇ ਤੇ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਠੀਕ ਕਰਨਗੇ। ਐਨਡੀਪੀ ਨੇਤਾ ਜਗਮੀਤ ਸਿੰਘ ਨੇ ਡਾਊਨਟਾਊਨ ਆਟਵਾ ਦੇ ਇੱਕ ਹੋਟਲ ਤੇ ਆਪਣੀ ਮੁਹਿੰਮ ਦੀ ਸ਼ੁਰੂਆਤ ਕੀਤੀ ਤੇ ਲਿਬਰਲਜ਼ ਨੂੰ ਰਾਸ਼ਟਰੀ ਦੰਦਾਂ ਦੀ ਦੇਖਭਾਲ ਤੇ ਫਾਰਮਾ ਕੇਅਰ ਪ੍ਰੋਗਰਾਮਾਂ ਨੂੰ ਲਾਗੂ ਕਰਨ ਦੇ ਲਈ ਮਨਾਉਣ ਦੇ ਵਿੱਚ ਆਪਣੀ ਪਾਰਟੀ ਦੀ ਸਫਲਤਾ ਨੂੰ ਦੁਹਰਾਇਆ। ਉਹਨਾਂ ਕਿਹਾ ਕਿ ਬਾਕੀ ਦੋ ਪਾਰਟੀਆਂ ਡੋਨਲਡ ਟਰੰਪ ਦੇ ਗੈਰ ਕਾਨੂੰਨੀ ਵਪਾਰ ਯੁੱਧ ਦਾ ਪ੍ਰਬੰਧਨ ਕਰਨ ਦੇ ਲਈ ਸਭ ਤੋਂ ਵਧੀਆ ਨਹੀਂ ਹੈ, ਕਿਉਂਕਿ ਉਹ ਅਮੀਰਾਂ ਦਾ ਸਮਰਥਨ ਕਰਦੇ ਨੇ। ਗ੍ਰੀਨ ਪਾਰਟੀ ਨੇ ਮੌਂਟਰੀਅਲ ਦੇ ਵਿੱਚ ਆਪਣੀ ਮੁਹਿੰਮ ਦੀ ਸ਼ੁਰੂਆਤ ਸਹਿ ਨੇਤਾ ਅਲਿਜ਼ਾਬੇਥ ਮੇ ਦੇ ਨਾਲ ਕੀਤੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਉਹਨਾਂ ਦੀ ਟੀਮ ਹੀ ਜਲਵਾਯੂ ਪਰਿਵਰਤਨ ਨਾਲ ਲੜਨ ਲਈ ਖੜੀ ਹੈ, ਜਦੋਂ ਲਿਬਰਲਾਂ ਨੇ ਆਪਣਾ ਖਪਤਕਾਰ ਕਾਰਬਨ ਲੇਵੀ ਮੁਅੱਤਲ ਕਰ ਦਿੱਤਾ। ਇਹ ਚੋਣ ਕਾਰਨੀ ਦੇ ਲਿਬਰਲਾਂ ਦੇ ਲਈ ਇੱਕ ਢੁਕਵੇਂ ਸਮੇਂ ਦੇ ਉੱਤੇ ਆ ਰਹੀ ਹੈ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਤੋਂ ਬਾਅਦ ਪਹਿਲੀ ਵਾਰ ਕਈ ਪੋਲਾਂ ਦੇ ਵਿੱਚ ਕੰਜ਼ਰਵੇਟਿਵਾਂ ਨੂੰ ਪਛਾੜ ਦਿੱਤਾ ਹੈ, ਜਦੋਂ ਕਿ ਘਰੇਲੂ ਨੀਤੀਆਂ ਇਸ ਦੌੜ ਦੇ ਵਿੱਚ ਵੱਡੀ ਭੂਮਿਕਾ ਨਿਭਾਉਣਗੀਆਂ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਉਹਨਾਂ ਦੇ ਵਪਾਰ ਯੁੱਧ ਤੇ ਪ੍ਰਭੂਸੱਤਾ ਦੇ ਖਤਰਿਆਂ ਬਾਰੇ ਕੈਨੇਡੀਅਨਸ ਦੀਆਂ ਚਿੰਤਾਵਾਂ ਇਸ ਮੁਹਿੰਮ ਉੱਤੇ ਮੰਡਰਾ ਰਹੀਆਂ ਨੇ। ਟਰੰਪ ਵੋਟਰਾਂ ਦੇ ਲਈ ਇੱਕ ਸਪਸ਼ਟ ਵੋਟ ਬਾਕਸ ਸਵਾਲ ਬਣ ਗਿਆ, ਜੋ ਇਹ ਚੁਣਨਗੇ ਕਿ ਉਹਨਾਂ ਦੇ ਵਿਚਾਰ ਅਨੁਸਾਰ ਉਹਨਾਂ ਨੂੰ ਸਭ ਤੋਂ ਵਧੀਆ ਪਾਰਟੀ ਤੇ ਪ੍ਰਧਾਨ ਮੰਤਰੀ ਮੰਨਿਆ ਜਾਵੇਗਾ, ਜੋ ਉਸ ਦੇ ਟੈਰਿਫ ਖਤਰਿਆਂ ਦਾ ਸਾਹਮਣਾ ਕਰਨ, ਉਹਨਾਂ ਦੇ ਨਾਲ ਇੱਕ ਸੰਭਾਵੀ ਸੌਦੇ ਤੇ ਗੱਲਬਾਤ ਕਰਨ, ਕੈਨੇਡੀਅਨ ਬਾਜ਼ਾਰਾਂ ਦਾ ਵਿਸਥਾਰ ਕਰਨ ਤੇ ਦੇਸ਼ ਨੂੰ ਦਰਪੇਸ਼ ਆਰਥਿਕ ਤੂਫਾਨ ਤੋਂ ਬਚਾਉਣ ਲਈ ਆਰਥਿਕਤਾ ਦੇ ਵਿੱਚ ਸੁਧਾਰ ਕਰੇਗਾ। ਪਾਰਟੀਆਂ ਉਮੀਦਵਾਰਾਂ ਨੂੰ ਨਾਮਜ਼ਦ ਕਰਨ ਤੇ ਨੇਤਾਵਾਂ ਦੇ ਦੌਰਿਆਂ ਦਾ ਪ੍ਰਬੰਧਨ ਕਰਨ ਦੇ ਵਿੱਚ ਵੀ ਰੁੱਝੀਆਂ ਹੋਈਆਂ ਨੇ। ਅੱਜ ਤੱਕ ਲਿਬਰਲਾਂ ਨੇ ਉਮੀਦਵਾਰਾਂ ਦੀ ਪੂਰੀ ਸਲੇਟ ਦੇ ਵਿੱਚੋਂ ਸਿਰਫ ਅੱਧੇ ਹੀ ਨਾਮਜ਼ਦ ਕੀਤੇ ਨੇ। ਕੰਜ਼ਰਵੇਟਿਵ, ਐਨਡੀਪੀ ਤੇ ਗ੍ਰੀਨ ਪਾਰਟੀ ਨੇ ਤਿੰਨ ਸੌ ਤਰਤਾਲੀ ਰਾਈਡਿੰਗਾਂ ਵਿੱਚੋਂ ਦੋ ਸੌ ਤੋਂ ਵੱਧ ਵਿੱਚ ਉਮੀਦਵਾਰ ਨਾਮਜ਼ਦ ਕੀਤੇ ਨੇ। ਕਾਰਨੇ ਹਾਲ ਹੀ ਦੇ ਦਿਨਾਂ ਦੇ ਵਿੱਚ ਲਿਬਰਲ ਲਈ ਚੋਣ ਲੜਾਈ ਦੇ ਲਈ ਕੁਝ ਵੱਡੇ ਨਾਵਾਂ ਨੂੰ ਵੀ ਚੁਣਨ ਦੇ ਵਿੱਚ ਕਾਮਯਾਬ ਰਹੇ ਨੇ, ਜਿਨ੍ਹਾਂ ਵਿੱਚ ਸਾਬਕਾ ਕੈਨੇਡੀਅਨ ਟੈਲੀਵਿਜ਼ਨ ਪੱਤਰਕਾਰ ਇਵਾਨ ਜਿਹੜੇ ਸੋਲੋਮਨ ਅਤੇ ਕਿਊਬਿਕ ਦੇ ਵਿੱਚ ਸਾਬਕਾ ਲਿਬਰਲ ਵਿੱਤ ਮੰਤਰੀ ਕਾਰਲੋਸ ਲਿਟੋ ਸ਼ਾਮਿਲ ਹੈ। ਕੰਜ਼ਰਵੇਟਿਵਾਂ ਦੇ ਕੋਲ ਫੰਡ ਇਕੱਠਾ ਕਰਨ ਦੇ ਇੱਕ ਬੈਨਰ ਸਾਲ ਤੋਂ ਬਾਅਦ ਚੋਣਾਂ ਲਈ ਇੱਕ ਵੱਡਾ ਜੰਗੀ ਜਿਹੜਾ ਉਹ ਸੰਦੂਕ ਬਣਿਆ ਹੋਇਆ, ਜਿਸ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਡਾਲਰ ਇਕਤਾਲੀ ਪੁਆਇੰਟ ਅੱਠ ਮਿਲੀਅਨ ਇਕੱਠੇ ਕੀਤੇ। ਦੋ ਹਜ਼ਾਰ ਚੌਵੀ ਵਿੱਚ ਲਿਬਰਲਾਂ ਨੇ ਲਗਭਗ ਪੰਦਰਾਂ ਪੁਆਇੰਟ ਦੋ ਮਿਲੀਅਨ ਡਾਲਰ ਇਕੱਠੇ ਕੀਤੇ ਤੇ ਐਨਡੀਪੀ ਨੇ ਲਗਭਗ ਛੇ ਪੁਆਇੰਟ ਤਿੰਨ ਮਿਲੀਅਨ ਡਾਲਰ ਦਾਨ ਦੇ ਵਿੱਚ ਇਕੱਠੇ ਕੀਤੇ। ਹਾਲਾਂਕਿ ਲਿਬਰਲ ਨੂੰ ਆਪਣੀ ਲੀਡਰਸ਼ਿਪ ਦੌੜ ਦੇ ਮੱਦੇਨਜ਼ਰ ਨਕਦੀ ਦੀ ਵੱਡੀ ਆਮਦ ਦੇਖਣ ਨੂੰ ਮਿਲਣ ਦੀ ਸੰਭਾਵਨਾ ਹੈ, ਜਿਸ ਦੇ ਵਿੱਚ ਇਕੱਲੇ ਕਾਰਨੀ ਨੇ ਦੋ ਮਹੀਨਿਆਂ ਤੋਂ ਵੀ ਘੱਟ ਸਮੇਂ ਵਿੱਚ ਚਾਰ ਪੁਆਇੰਟ ਪੰਜ ਮਿਲੀਅਨ ਡਾਲਰ ਤੋਂ ਵੱਧ ਇਕੱਠੇ ਕੀਤੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਐਡਮਿੰਟਨ ਦੇ ਮੌਜੂਦਾ ਮੇਅਰ ਅਤੇ ਸਾਬਕਾ ਫੈਡਰਲ ਐਮਪੀ ਅਮਰਜੀਤ ਸੋਹੀ ਦੇ ਵੱਲੋਂ ਵੀ ਮੁੜ ਤੋਂ ਫੈਡਰਲ ਪੱਧਰ ਦੇ ਉੱਤੇ ਸਰਗਰਮ ਹੋਣ ਦਾ ਐਲਾਨ ਕੀਤਾ ਗਿਆ ਹੈ। ਸੋਹੀ ਨੇ ਐਡਮਿੰਟਨ ਸਾਊਥ ਈਸਟ ਰਾਈਡਿੰਗ ਤੋਂ ਲਿਬਰਲ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕੀਤਾ ਹੈ। ਰਾਈਡਿੰਗ ਨਿਵਾਸੀਆਂ ਨੂੰ ਸੰਬੋਧਨ ਹੁੰਦਿਆਂ ਸੋਹੀ ਨੇ ਕਿਹਾ ਹੈ ਕਿ ਕੈਨੇਡਾ ਇਸ ਸਮੇਂ ਔਖੇ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ ਹੈ। ਸੋਹੀ Trans Mountain pipeline, Yellowhead Freeway expansion project, Meadows recreation project ਲਿਆਂਦੇ ਹੋਣ ਦੀ ਗੱਲ ਆਖ ਕੇ ਵੋਟਰਾਂ ਨੂੰ ਆਪਣੇ ਵੱਲ ਖਿੱਚਣ ਦਾ ਯਤਨ ਕਰ ਰਹੇ ਨੇ। ਪੰਜਾਬੀ ਮੂਲ ਦੇ ਅਮਰਜੀਤ ਸੋਹੀ ਮਿਊਨਿਸਪਲ ਅਤੇ ਫੈਡਰਲ ਪੱਧਰ ਦੇ ਉੱਤੇ ਸਿਆਸਤ ਕਰ ਚੁੱਕੇ ਨੇ। ਸੋਹੀ ਦੇ ਸਿਆਸੀ ਸਫ਼ਰ ਦੀ ਸ਼ੁਰੂਆਤ ਮਿਊਨਿਸਪਲ ਪੱਧਰ ਦੇ ਉੱਤੋਂ ਹੀ ਹੋਈ ਸੀ। ਦੋ ਹਜ਼ਾਰ ਚਾਰ ਦੇ ਵਿੱਚ ਕੌਂਸਲਰ ਦੀ ਚੋਣ ਹਾਰਨ ਤੋਂ ਬਾਅਦ ਦੋ ਹਜ਼ਾਰ ਸੱਤ ਦੌਰਾਨ ਵਾਰਡ ਛੇ ਤੋਂ ਪਹਿਲੀ ਵਾਰ ਕੌਂਸਲਰ ਚੁਣੇ ਗਏ ਸਨ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਸੋਹੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਪੰਦਰਾਂ ਤੱਕ ਸ਼ਹਿਰ ਦੇ ਕੌਂਸਲਰ ਰਹੇ। ਦੋ ਹਜ਼ਾਰ ਪੰਦਰਾਂ ਦੌਰਾਨ ਸੋਹੀ ਨੇ ਫੈਡਰਲ ਸਿਆਸਤ ਦਾ ਰੁਖ ਕੀਤਾ ਤੇ ਉਹ ਐਡਮਿੰਟਨ ਮਿਲਵੁੱਡਸ ਰਾਈਡਿੰਗਸ ਤੋਂ ਲਿਬਰਲ ਐਮਪੀ ਚੁਣੇ ਗਏ ਨੇ। ਲਿਬਰਲ ਸਰਕਾਰ ਦੇ ਦੌਰਾਨ ਸੋਹੀ ਨੈਚੁਰਲ ਰਿਸੋਰਸਸ ਅਤੇ ਇਨਫਰਾਸਟ੍ਰਕਚਰ ਜਿਹੜੇ ਨੇ ਉਹ ਮਿਨਿਸਟਰ ਰਹੇ ਔਰ ਦੋ ਹਜ਼ਾਰ ਉੱਨੀ ਦੌਰਾਨ ਸੋਹੀ ਨੂੰ ਕੰਜ਼ਰਵੇਟਿਵ ਉਮੀਦਵਾਰ ਟਿਮ ਉੱਪਲ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ। ਦੋ ਹਜ਼ਾਰ ਇੱਕੀ ਦੇ ਦੌਰਾਨ ਅਮਰਜੀਤ ਸੋਹੀ ਐਡਮਿੰਟਨ ਤੋਂ ਮੇਅਰ ਚੁਣੇ ਗਏ ਸਨ। ਸੋਹੀ ਐਡਮਿੰਟਨ ਸ਼ਹਿਰ ਦੇ ਮੇਅਰ ਬਣਨ ਵਾਲੇ ਪੰਜਾਬੀ ਮੂਲ ਦੇ ਪਹਿਲੇ ਵਿਅਕਤੀ ਨੇ। ਐਡਮਿੰਟਨ ਸਾਊਥ ਈਸਟ ਰਾਈਡਿੰਗ, ਜੋ ਕਿ ਮਿਲਵੁੱਡਸ ਰਾਈਡਿੰਗ ਦੇ ਵਿੱਚੋਂ ਨਿਕਲੀ ਹੈ, ਵਿੱਚ ਪ੍ਰਮੁੱਖ ਮੁਕਾਬਲਾ ਪੰਜਾਬੀ ਮੂਲ ਦੇ ਉਮੀਦਵਾਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਦੋ ਹਜ਼ਾਰ ਬਾਈ ਦੌਰਾਨ ਮਿਲਵੁੱਡਸ ਰਾਈਡਿੰਗ ਦੇ ਮੁੜ ਤੋਂ ਹੱਦਬੰਦੀ ਕਰਦਿਆਂ ਐਡਮਿੰਟਨ ਸਾਊਥ ਈਸਟ ਅਤੇ ਐਡਮਿੰਟਨ ਗੇਟਵੇ ਰਾਈਡਿੰਗਸ ਦੀ ਸਥਾਪਨਾ ਕੀਤੀ ਗਈ ਸੀ। ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਜਗਸ਼ਰਨ ਸਿੰਘ ਮਾਹਲ ਅਤੇ ਐਨਡੀਪੀ ਦੇ ਵੱਲੋਂ ਹਰਪ੍ਰੀਤ ਗਰੇਵਾਲ ਨੂੰ ਉਮੀਦਵਾਰ ਬਣਾਇਆ ਗਿਆ ਹੈ। ਸਿਟੀ ਕਲਰਕ ਐਲਿਨ ਗ੍ਰਿਸਬ੍ਰੇਸ਼ਟ ਨੇ ਇਹ ਦੱਸਿਆ ਹੈ ਕਿ ਸਿਟੀ ਕੌਂਸਲ ਦੇ ਮੈਂਬਰ ਪ੍ਰੋਵਿੰਸ਼ੀਅਲ ਜਾਂ ਫੈਡਰਲ ਚੋਣਾਂ ਲੜ ਸਕਦੇ ਨੇ। ਕੈਨੇਡਾ ਨੇ ਅਮਰੀਕਾ ਤੇ ਚੀਨ ਜਾਣ ਵਾਲੇ ਕੈਨੇਡੀਅਨਸ ਦੇ ਲਈ ਆਪਣੀ ਟਰੈਵਲ ਐਡਵਾਈਜ਼ਰੀ ਜਿਹੜੀ ਆ ਅਪਡੇਟ ਕੀਤੀ ਹੈ। ਜਿਹੜੇ ਕਿ ਕੈਨੇਡੀਅਨਸ ਅਮਰੀਕਾ ਦੇ ਵਿੱਚ ਤੀਹ ਦਿਨਾਂ ਤੋਂ ਵੱਧ ਸਮਾਂ ਠਹਿਰਨ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਲੋੜ ਅਨੁਸਾਰ ਰਜਿਸਟਰਡ ਕਰਾਉਣਾ ਹੋਵੇਗਾ। ਚੀਨ ਯਾਤਰਾ ਨਾਲ ਸੰਬੰਧਿਤ ਵੀ ਅਪਡੇਟ ਜਾਰੀ ਕੀਤੀ ਗਈ ਹੈ, ਜਿੱਥੇ ਦੋਹਰੀ ਨਾਗਰਿਕਤਾ ਵਾਲੇ ਕੈਨੇਡੀਅਨਸ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਚੀਨੀ ਅਧਿਕਾਰੀਆਂ ਦੇ ਅੱਗੇ ਪੇਸ਼ ਹੋਣ ਤੋਂ ਆਪਣੇ ਕੈਨੇਡੀਅਨਸ ਹੋਣ ਦੇ ਦਸਤਾਵੇਜ਼ ਦੀ ਹੀ ਵਰਤੋਂ ਕਰਨ। ਅਮਰੀਕਾ ਦੇ ਲਈ ਜਾਰੀ ਹਾਲੀਆ ਐਡਵਾਈਜ਼ਰੀ ਦੇ ਵਿੱਚ ਇਹ ਲਿਖਿਆ ਹੈ, ਕੈਨੇਡੀਅਨਸ ਅਤੇ ਹੋਰ ਵਿਦੇਸ਼ੀ ਨਾਗਰਿਕ ਜੋ ਅਮਰੀਕਾ ਦੇ ਵਿੱਚ ਤੀਹ ਦਿਨਾਂ ਤੋਂ ਵੱਧ ਸਮੇਂ ਦੇ ਲਈ ਜਾ ਰਹੇ ਨੇ, ਉਹ ਅਮਰੀਕੀ ਸਰਕਾਰ ਦੇ ਕੋਲ ਰਜਿਸਟਰਡ ਹੋਣ। ਰਜਿਸਟ੍ਰੇਸ਼ਨ ਦੀ ਸ਼ਰਤ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਜ਼ਾ, ਜੁਰਮਾਨੇ ਤੇ ਕਾਨੂੰਨੀ ਕਾਰਵਾਈ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਸਕਦਾ ਹੈ। ਐਡਵਾਈਜ਼ਰੀ ਦੇ ਵਿੱਚ ਕਿਹਾ ਗਿਆ ਹੈ ਕਿ ਯਾਤਰੀ ਅਮਰੀਕਾ ਦੀ ਸਿਟੀਜ਼ਨਸ਼ਿਪ ਐਂਡ ਇਮੀਗ੍ਰੇਸ਼ਨ ਸਰਵਿਸ the website ਦੇ ਉੱਤੇ ਜਾ ਕੇ ਦੇਖ ਸਕਦੇ ਨੇ ਕਿ ਉਹਨਾਂ ਨੂੰ ਰਜਿਸਟ੍ਰੇਸ਼ਨ ਦੀ ਲੋੜ ਹੈ ਅਤੇ ਰਜਿਸਟ੍ਰੇਸ਼ਨ ਕਿਵੇਂ ਕਰਨੀ ਹੈ।
ਇਸ ਵਿੱਚ ਕਿਹਾ ਗਿਆ ਕਿ ਲੋਕ ਅਮਰੀਕਾ ਦੇ ਕਸਟਮਸ ਬਾਰਡਰ ਪ੍ਰੋਟੈਕਸ਼ਨ ਵੈਬਸਾਈਟ ਦੇ ਉੱਤੇ ਆਪਣਾ ਆਈ ਚੁਰਾਨਵੇਂ ਯਾਨੀ ਆਈ ਚੁਰਾਨਵੇਂ ਦਾਖਲਾ ਫਾਰਮ ਭਰ ਕੇ ਦੇਖ ਸਕਦੇ ਨੇ ਕਿ ਕੀ ਉਹ ਅਮਰੀਕਾ ਦੇ ਵਿੱਚ ਦਾਖਲੇ ਦੇ ਉੱਤੇ ਆਪਣੇ ਆਪ ਰਜਿਸਟਰਡ ਹੋ ਗਏ ਨੇ। ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਵਿਰੁੱਧ ਟੈਰਿਫ ਲਗਾਉਣ ਦੀ ਧਮਕੀ ਤੇ ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾਉਣ ਦੀਆਂ ਵਾਰ-ਵਾਰ ਟਿੱਪਣੀਆਂ ਦੇ ਨਤੀਜੇ ਵਜੋਂ ਬਹੁਤ ਸਾਰੇ ਕੈਨੇਡੀਅਨਸ ਨੇ ਅਮਰੀਕਾ ਜਾਣ ਦੀਆਂ ਆਪਣੀਆਂ ਯਾਤਰਾਵਾਂ ਯੋਜਨਾਵਾਂ ਬਦਲ ਦਿੱਤੀਆਂ ਨੇ। ਕੈਨੇਡਾ ਦੇ ਵਿਦੇਸ਼ ਮੰਤਰੀ ਮੈਲਨੀ ਜੋਲੀ ਦੇ ਵੱਲੋਂ ਪਿਛਲੇ ਹਫ਼ਤੇ ਇਹ ਦੱਸਣ ਦੇ ਮਗਰੋਂ ਕਿ ਚੀਨ ਨੇ ਇਸ ਸਾਲ ਚਾਰ ਕੈਨੇਡੀਅਨਸ ਨੂੰ ਸਜ਼ਾਏ ਮੌਤ ਦਿੱਤੀ ਹੈ, ਕੈਨੇਡਾ ਨੇ ਚੀਨ ਦੇ ਲਈ ਟਰੈਵਲ ਐਡਵਾਈਜ਼ਰੀ ਵੀ ਅਪਡੇਟ ਕੀਤੀ ਹੈ। ਅਪਡੇਟ ਕੀਤੀ ਗਈ ਐਡਵਾਈਜ਼ਰੀ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਕੈਨੇਡੀਅਨਸ ਨੂੰ ਚੀਨ ਦੇ ਵਿੱਚ ਬਹੁਤ ਜ਼ਿਆਦਾ ਸਾਵਧਾਨੀ ਵਰਤਣੀ ਚਾਹੀਦੀ ਹੈ, ਖਾਸ ਕਰਕੇ ਦੋਹਰੀ ਨਾਗਰਿਕਤਾ ਵਾਲੇ ਕੈਨੇਡੀਅਨਸ ਨੂੰ, ਜਿਨ੍ਹਾਂ ਨੂੰ ਕੈਨੇਡੀਅਨ ਕੌਂਸਲਰ ਸੇਵਾਵਾਂ ਤੱਕ ਪਹੁੰਚ ਤੋਂ ਇਨਕਾਰ ਕੀਤਾ ਜਾ ਸਕਦਾ ਹੈ ਜੇਕਰ ਉਹ ਚੀਨੀ ਪਾਸਪੋਰਟ ਜਾਂ ਪਛਾਣ ਪੱਤਰ ਦੇ ਉੱਤੇ ਚੀਨ ਦੇ ਵਿੱਚ ਦਾਖਲ ਹੋਏ ਹੋਣ। ਐਡਵਾਈਜ਼ਰੀ ਕਹਿੰਦੀ ਹੈ ਕਿ ਚੀਨ ਦੀ ਨਿਆਂ ਪ੍ਰਣਾਲੀ ਦੇ ਵਿੱਚ ਪਾਰਦਰਸ਼ਤਾ ਦਾ ਜੋ ਪੱਧਰ ਹੈ, ਉਸ ਦੇ ਕਾਰਨ ਚੀਨ ਦੇ ਵਿੱਚ ਕੌਂਸਲਰ ਸਹਾਇਤਾ ਪ੍ਰਦਾਨ ਕਰਨ ਦੀ ਸਾਡੀ ਸਮਰੱਥਾ ਸੀਮਿਤ ਹੈ। ਇਹ ਕਾਨੂੰਨੀ ਸਹਾਇਤਾ ਪ੍ਰਾਪਤ ਕਰਨ ਦੀ ਤੁਹਾਡੀ ਯੋਗਤਾ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਚੀਨ ਵੱਲੋਂ ਇਸ ਸਾਲ ਦੇ ਸ਼ੁਰੂ ਦੇ ਵਿੱਚ ਚਾਰ ਕੈਨੇਡੀਅਨ ਨਾਗਰਿਕਾਂ ਨੂੰ ਸਜ਼ਾਏ ਮੌਤ ਦਿੱਤੇ ਜਾਣ ਤੋਂ ਬਾਅਦ ਕੈਨੇਡੀਅਨ ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਚੀਨ ਦੀ ਸਖਤ ਨਿਖੇਧੀ ਕੀਤੀ ਹੈ। ਜੋਲੀ ਨੇ ਦੱਸਿਆ ਕਿ ਇਹ ਚਾਰੇ ਕੈਨੇਡੀਅਨਸ ਦੋਹਰੇ ਸੀ ਔਰ ਜੋਲੀ ਨੇ ਇਹ ਵੀ ਕਿਹਾ ਕਿ ਇਹ ਨਾਗਰਿਕ ਸਨ ਤੇ ਇਹਨਾਂ ਨੂੰ ਚੀਨ ਅਨੁਸਾਰ ਨਸ਼ਿਆਂ ਦੇ ਨਾਲ ਸੰਬੰਧਿਤ ਅਪਰਾਧਕ ਗਤੀਵਿਧੀਆਂ ਦੇ ਮਾਮਲਿਆਂ ਦੇ ਵਿੱਚ ਸਜ਼ਾ ਦਿੱਤੀ ਗਈ ਹੈ। ਆਟਵਾ ਦੇ ਵਿੱਚ ਚੀਨ ਦੇ ਦੂਤਾਵਾਸ ਨੇ ਕਿਹਾ ਸੀ ਕਿ ਚੀਨੀ ਨਿਆਂਇਕ ਅਧਿਕਾਰੀ ਸਖਤੀ ਦੇ ਨਾਲ ਕਾਨੂੰਨ ਦੀ ਪਾਲਣਾ ਕਰਦਿਆਂ ਇਹਨਾਂ ਮਾਮਲਿਆਂ ਦੇ ਨਾਲ ਨਜਿੱਠੇ ਨੇ ਅਤੇ ਉਹਨਾਂ ਕਿਹਾ ਕਿ ਚੀਨ ਦੀ ਨਸ਼ੀਲੇ ਪਦਾਰਥਾਂ ਸੰਬੰਧੀ ਅਪਰਾਧ ਦੇ ਪ੍ਰਤੀ ਜ਼ੀਰੋ ਟੋਲਰੈਂਸ ਵਾਲੀ ਨੀਤੀ ਹੈ। ਚੀਨ ਦੋਹਰੀ ਨਾਗਰਿਕਤਾ ਨੂੰ ਮਾਨਤਾ ਨਹੀਂ ਦਿੰਦਾ। ਚੀਨ ਦੇ ਲਈ ਕੈਨੇਡੀਅਨ ਟਰੈਵਲ ਐਡਵਾਈਜ਼ਰੀ ਨੇ ਇਹ ਵੀ ਚੇਤਾਵਨੀ ਜਾਰੀ ਕੀਤੀ ਹੈ ਕਿ ਦੇਸ਼ ਦੇ ਵਿੱਚ ਵਿੱਤੀ ਅਪਰਾਧਾਂ ਵਰਗੇ ਗੈਰ ਹਿੰਸਕ ਕਾਰਿਆਂ ਦੇ ਲਈ ਵੀ ਸਖਤ ਸਜ਼ਾ ਹੋ ਸਕਦੀ ਹੈ। ਐਡਵਾਈਜ਼ਰੀ ਕਹਿੰਦੀ ਹੈ ਕਿ ਯਾਤਰੀਆਂ ਨੂੰ ਕਿਸੇ ਵੀ ਜਾਰੀ ਸਿਵਲ ਜਾਂ ਅਪਰਾਧਿਕ ਜਾਂਚ ਦੇ ਵਿੱਚ, ਜਿਸ ਦੇ ਵਿੱਚ ਕਾਰੋਬਾਰੀ ਵਿਵਾਦ ਵੀ ਸ਼ਾਮਿਲ ਹਨ, ਨਾਲ ਜੁੜੇ ਹੋਣ ਤੇ ਚੀਨ ਤੋਂ ਬਾਹਰ ਜਾਣ ਦੇ ਉੱਤੇ ਪਾਬੰਦੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੈਨੇਡਾ ਸਰਕਾਰ ਨੇ ਕਿਹਾ ਹੈ ਕਿ ਪ੍ਰਭਾਵਿਤ ਯਾਤਰੀਆਂ ਨੂੰ ਉਦੋਂ ਤੱਕ ਇਹ ਅਹਿਸਾਸ ਨਹੀਂ ਹੋਣਾ ਕਿ ਉਹਨਾਂ ਦੇ ਬਾਹਰ ਜਾਣ ਦੇ ਉੱਤੇ ਪਾਬੰਦੀ ਲਗਾਈ ਗਈ ਹੈ, ਜਦੋਂ ਤੱਕ ਉਹ ਚੀਨ ਛੱਡਣ ਦੀ ਕੋਸ਼ਿਸ਼ ਕਰਦੇ ਸਮੇਂ ਚੀਨੀ ਕਸਟਮ ਐਂਡ ਇਮੀਗ੍ਰੇਸ਼ਨ ਦੇ ਵਿੱਚੋਂ ਨਹੀਂ ਲੰਘਦੇ। ਜਦੋਂ ਬਾਲ ਸੰਭਾਲ ਦੀਆਂ ਵਧੇਰੇ ਥਾਵਾਂ ਡਾਲਰ ਦਸ ਪ੍ਰਤੀ ਦਿਨ ਵਾਲੇ ਚਾਈਲਡ ਕੇਅਰ ਬੀਸੀ ਪ੍ਰੋਗਰਾਮ ਦੇ ਵਿੱਚ ਆ ਰਹੀਆਂ ਨੇ, ਤਾਂ ਨਵੇਂ ਬਾਲ ਸੰਭਾਲ ਜਿਹੜੇ ਸੈਂਟਰ ਨੇ, ਉਹ ਪ੍ਰੋਜੈਕਟਾਂ ਨੂੰ ਫੰਡ ਵੀ ਦਿੱਤੇ ਜਾ ਰਹੇ ਨੇ। ਬੀਸੀ ਭਰ ਦੇ ਪਰਿਵਾਰਾਂ ਨੂੰ ਬਾਲ ਸੰਭਾਲ ਦੇ ਵਿੱਚ ਮਹੱਤਵਪੂਰਨ ਸਰਕਾਰੀ ਨਿਵੇਸ਼ਾਂ ਤੋਂ ਲਾਭ ਮਿਲਣਾ ਜਾਰੀ ਹੈ। ਸਿੱਖਿਆ ਤੇ ਬਾਲ ਮੰਤਰੀ ਜਿਹੜੇ ਨੇ, ਉਹਨਾਂ ਨੇ ਕਿਹਾ ਹੈ ਕਿ ਬਾਲ ਸੰਭਾਲ ਤੱਕ ਪਹੁੰਚ ਵਧਾ ਕੇ ਤੇ ਪਰਿਵਾਰਾਂ ਨੂੰ ਪ੍ਰਤੀ ਸਾਲ ਹਜ਼ਾਰਾਂ ਡਾਲਰਾਂ ਦੀ ਬਚਤ ਕਰਾ ਕੇ ਅਸੀਂ ਸਖਤ ਮਿਹਨਤ ਵਾਲੇ ਬੀਸੀ ਵਾਸੀਆਂ ਦੀ ਮਦਦ ਕਰ ਰਹੇ ਹਾਂ ਤੇ ਸੂਬੇ ਦੇ ਲਈ ਇੱਕ ਮਜ਼ਬੂਤ ਭਵਿੱਖ ਸੁਰੱਖਿਅਤ ਕਰ ਰਹੇ ਹਾਂ।
ਬਾਲ ਸੰਭਾਲ ਦੀਆਂ ਵਧੇਰੇ ਥਾਵਾਂ ਡਾਲਰ ਦਸ ਪ੍ਰਤੀ ਦਿਨ ਵਾਲੇ child care B C programme ਦਾ ਹਿੱਸਾ ਨੇ ਤੇ ਨਵੇਂ ਬਾਲ ਸੰਭਾਲ ਸੈਂਟਰਾਂ ਤੇ ਪ੍ਰੋਜੈਕਟਾਂ ਨੂੰ ਫੰਡ ਵੀ ਦਿੱਤੇ ਜਾ ਰਹੇ ਨੇ, ਜਿਸ ਦੇ ਉੱਤੇ ਸਿੱਖਿਆ ਤੇ ਬਾਲ ਸੰਭਾਲ ਮੰਤਰੀ ਲੀਸਾ ਬੇਅਰ ਨੇ ਕਿਹਾ ਕਿ ਅੱਜ ਬਾਲ ਸੰਭਾਲ ਤੱਕ ਪਹੁੰਚ ਵਧਾ ਕੇ ਪਰਿਵਾਰਾਂ ਨੂੰ ਪ੍ਰਤੀ ਸਾਲ ਹਜ਼ਾਰਾਂ ਡਾਲਰਾਂ ਦੀ ਬਚਤ ਕਰਾ ਕੇ ਅਸੀਂ ਸਖਤ ਮਿਹਨਤ ਕਰਨ ਵਾਲੇ ਬ੍ਰਿਟਿਸ਼ ਕੋਲੰਬੀਆ ਵਾਸੀਆਂ ਦੀ ਮਦਦ ਕਰ ਰਹੇ ਹਾਂ ਤੇ ਸਾਡੇ ਸੂਬੇ ਦੇ ਲਈ ਇਹ ਇੱਕ ਮਜ਼ਬੂਤ ਭਵਿੱਖ ਸੁਰੱਖਿਅਤ ਵੀ ਕਰ ਰਹੇ ਹਾਂ। ਇਹਨਾਂ ਪ੍ਰੋਗਰਾਮਾਂ ਰਾਹੀਂ B C ਭਰ ਦੇ ਖੇਤਰਾਂ ਵਿੱਚ ਸੱਤ ਸੌ ਪੰਜਾਹ ਤੋਂ ਵੱਧ ਲਾਇਸੈਂਸਸ਼ੁਦਾ ਬਾਲ ਸੰਭਾਲ ਥਾਵਾਂ ਉਪਲਬਧ ਕਰਾਉਣ ਦੇ ਲਈ ਕੁੱਲ ਡਾਲਰ ਬਾਹਠ ਮਿਲੀਅਨ ਤੋਂ ਵੱਧ ਦਾ ਨਿਵੇਸ਼ ਕੀਤਾ ਜਾ ਰਿਹਾ ਹੈ। ਇੱਕ ਵਾਰ ਚਾਲੂ ਹੋਣ ਤੋਂ ਬਾਅਦ ਇਹ ਥਾਵਾਂ ਸਰਕਾਰ ਦੇ ਫੀਸ ਘਟਾਉਣ ਦੇ ਪ੍ਰੋਗਰਾਮ ਲਈ ਯੋਗ ਹੋਣਗੀਆਂ, ਜਿਸ ਨਾਲ ਇਹ ਸੁਨਿਸ਼ਚਿਤ ਕੀਤਾ ਜਾ ਸਕੇਗਾ ਕਿ ਨਵੀਆਂ ਥਾਵਾਂ ਪਰਿਵਾਰਾਂ ਦੇ ਲਈ ਕਿਫਾਇਤੀ ਹੋਣ। ਜਦੋਂ ਲੈਂਗਫੋਰਡ ਦਾ ਵਿਕਾਸ ਜਾਰੀ ਹੈ ਤਾਂ ਸਾਡੇ ਭਾਈਚਾਰੇ ਦੇ ਪਰਿਵਾਰਾਂ ਦੇ ਲਈ ਕਿਫਾਇਤੀ ਤੇ ਉੱਚ ਗੁਣਵੱਤਾ ਵਾਲੀਆਂ ਬਾਲ ਸੰਭਾਲ ਥਾਵਾਂ ਨੂੰ ਯਕੀਨੀ ਬਣਾਉਣਾ ਵੀ ਇੱਕ ਮੁੱਖ ਤਰਜੀਹ ਹੈ ਅਤੇ ਅਸੀਂ ਇਸ ਜ਼ਰੂਰਤ ਨੂੰ ਪੂਰਾ ਕਰਨ ਤੇ ਅੱਗੇ ਵਧਣ ਦੇ ਵਿੱਚ ਸਾਡੀ ਮਦਦ ਕਰਨ ਦੇ ਲਈ ਸੂਬਾਈ ਤੇ ਫੈਡਰਲ ਸਰਕਾਰਾਂ ਦੋਵਾਂ ਦੇ ਸਹਿਯੋਗ ਦੇ ਲਈ ਵੀ ਧੰਨਵਾਦੀ ਹਾਂ। ਇਸ ਤੋਂ ਇਲਾਵਾ ਇੱਕ ਮਾਰਚ ਤੋਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿਚਕਾਰ ਪਰਿਵਾਰਾਂ ਨੂੰ ਸਰੀ, ਪਾਰਕਸਵਿਲ, ਵਿਲੀਅਮਜ਼ ਲੇਕ ਅਤੇ ਹੋਰ ਥਾਵਾਂ ਸਮੇਤ B C ਭਰ ਦੇ ਵਿੱਚ ਬਾਈ ਬਾਲ ਸੰਭਾਲ ਸੈਂਟਰਾਂ ਵਿੱਚ ਸੱਤ ਸੌ ਸੱਤਰ ਨਵੀਆਂ ਤੇ ਡਾਲਰ ਦਸ ਪ੍ਰਤੀ ਦਿਨ ਵਾਲੀਆਂ ਥਾਵਾਂ ਦਾ ਲਾਭ ਮਿਲੇਗਾ। ਇਸ ਦਾਖਲੇ ਦੇ ਲਈ B C ਸਰਕਾਰ ਦਾ ਧਿਆਨ ਉਹਨਾਂ ਭਾਈਚਾਰਿਆਂ ਦੇ ਵਿੱਚ ਡਾਲਰ ਦਸ ਪ੍ਰਤੀ ਦਿਨ ਵਾਲੀਆਂ ਫੈਸਿਲਿਟੀਆਂ ਨੂੰ ਤਰਜੀਹ ਦੇਣਾ ਸੀ, ਜਿਨ੍ਹਾਂ ਦੇ ਕੋਲ ਅਜੇ ਤੱਕ ਡਾਲਰ ਦਸ ਪ੍ਰਤੀ ਦਿਨ ਚਾਈਲਡ ਕੇਅਰ B C programme ਤੱਕ ਪਹੁੰਚ ਉਪਲਬਧ ਨਹੀਂ ਹੈ ਅਤੇ ਉਹ ਜਿਹੜੇ ਪ੍ਰਦਾਨਕ ਨੇ ਜੋ ਘੱਟ ਆਮਦਨ ਵਾਲੇ ਖੇਤਰਾਂ ਵਿੱਚ ਸੇਵਾਵਾਂ ਦਿੰਦੇ ਨੇ, ਡਾਲਰ ਦਸ ਪ੍ਰਤੀ ਦਿਨ ਚਾਈਲਡ ਕੇਅਰ B C programme ਦੇ ਵਿੱਚ ਖਾਲੀ ਥਾਵਾਂ ਪੰਜ ਸਾਲ ਅਤੇ ਇਸ ਤੋਂ ਘੱਟ ਉਮਰ ਦੇ ਬੱਚਿਆਂ ਲਈ ਬਾਲ ਸੰਭਾਲ ਦੀ ਉਸ ਸੇਵਾ ਲਈ ਡਾਲਰ ਦੋ ਸੌ ਪ੍ਰਤੀ ਮਹੀਨਾ ਕਰ ਦਿੰਦੀਆਂ ਨੇ, ਜਿਸ ਨਾਲ ਪਰਿਵਾਰਾਂ ਨੂੰ ਪ੍ਰਤੀ ਬੱਚਾ ਔਸਤਨ ਡਾਲਰ ਨੌ ਸੌ ਪੰਦਰਾਂ ਪ੍ਰਤੀ ਮਹੀਨੇ ਦੀ ਬਚਤ ਹੁੰਦੀ ਹੈ। ਸਾਲ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਤੱਕ ਸੂਬੇ ਤੇ ਕੈਨੇਡਾ ਸਰਕਾਰ ਨੇ ਇੱਕ ਅਜਿਹਾ ਭਵਿੱਖ ਬਣਾਉਣ ਦੇ ਲਈ ਜਿੱਥੇ ਕਿਫਾਇਤੀ, ਉੱਚ ਗੁਣਵੱਤਾ ਵਾਲੀ ਅਤੇ ਸਮਾਵੇਸ਼ੀ ਬਾਲ ਸੰਭਾਲ ਤੱਕ ਪਹੁੰਚ ਇੱਕ ਅਜਿਹੀ ਮੁੱਖ ਸੇਵਾ ਹੈ ਜਿਸ ਤੇ ਪਰਿਵਾਰ ਭਰੋਸਾ ਕਰਦੇ ਨੇ, ਚਾਈਲਡ ਕੇਅਰ B C ਰਾਹੀਂ ਲਗਭਗ ਡਾਲਰ ਅੱਠ ਮਿਲੀਅਨ ਦਾ ਨਿਵੇਸ਼ ਵੀ ਕੀਤਾ। ਇਸ ਦੇ ਨਤੀਜੇ ਵਜੋਂ B C ਭਰ ਵਿੱਚ ਚਾਲੀ ਹਜ਼ਾਰ ਤੋਂ ਵੱਧ ਨਵੀਆਂ ਬਾਲ ਸੰਭਾਲ ਥਾਵਾਂ ਨੂੰ ਫੰਡ ਕੀਤਾ ਗਿਆ, ਜਿਨ੍ਹਾਂ ਵਿੱਚੋਂ ਤੇਈ ਹਜ਼ਾਰ ਤੋਂ ਵੱਧ ਥਾਵਾਂ ਹੁਣ ਉਪਲਬਧ ਹਨ ਤੇ ਸੋਲਾਂ ਹਜ਼ਾਰ ਤੋਂ ਵੱਧ ਡਾਲਰ ਦਸ ਪ੍ਰਤੀ ਦਿਨ ਵਾਲੀਆਂ ਬਾਲ ਸੰਭਾਵਾਂ ਵੀ ਥਾਵਾਂ ਨੇ ਮੌਜੂਦ ਨੇ। ਨਿਊਜ਼ ਡੈਸਕ ਤੋਂ channel punjabi ਦੀ। ਸੋਮਵਾਰ ਸਵੇਰੇ ਹਾਲਾਤ ਜਿਹੜੇ ਥੋੜੇ ਸ਼ਾਂਤ ਹੋਣ ਤੋਂ ਬਾਅਦ ਮੈਟਰੋ ਵੈਨਕੂਵਰ ਅਤੇ ਫਰੇਜ਼ਰ ਵੈਲੀ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਮੀਂਹ ਦੀ ਚੇਤਾਵਨੀ ਅਜੇ ਵੀ ਜਾਰੀ ਹੈ। ਮੌਸਮ ਵਿਗਿਆਨੀਆਂ ਨੇ ਕਿਹਾ ਕਿ ਸਾਨੂੰ ਹਫ਼ਤੇ ਦੇ ਅੰਤ ਦੇ ਵਿੱਚ ਆਏ ਹੜ੍ਹ ਤੋਂ ਬਾਅਦ ਕੁਝ ਸਮੇਂ ਦੇ ਲਈ ਦਰਮਿਆਨੀ ਤੋਂ ਭਾਰੀ ਬਾਰਿਸ਼ ਜਿਹੜੀ ਹੈ ਉਹ ਦੇਖਣੀ ਮਿਲ ਸਕਦੀ ਹੈ ਔਰ ਉਹਨਾਂ ਨੇ ਇਹ ਵੀ ਸਮਝਾਇਆ ਕਿ ਬਾਰਿਸ਼ ਦੇ ਕੁੱਲ ਅੰਕੜੇ ਲਗਭਗ ਸੱਠ, ਸੱਤਰ ਤੋਂ ਅੱਸੀ ਮਿਲੀਮੀਟਰ ਬਾਰਿਸ਼ ਦੇ ਨੇੜੇ ਲੈ ਜਾਣਗੇ ਅਤੇ ਸਥਾਨਕ ਤੌਰ ਦੇ ਉੱਤੇ ਸੌ ਮਿਲੀਮੀਟਰ ਤੋਂ ਵੱਧ ਮਾਤਰਾਵਾਂ ਨੇ। ਵਾਤਾਵਰਣ ਤੇ ਜਲਵਾਯੂ ਪਰਿਵਰਤਨ ਕੈਨੇਡਾ ਦੀ ਬਾਰਿਸ਼ ਦੀ ਚੇਤਾਵਨੀ ਹੌਸ਼ਾਊਂਡ ਅਤੇ ਸਨਸ਼ਾਈਨ ਕੋਸਟ ਨੂੰ ਵੀ ਕਵਰ ਕਰਦੀ ਹੈ। E C C C ਨੇ ਕਿਹਾ ਹੈ ਕਿ ਸਭ ਤੋਂ ਵੱਧ ਮਾਤਰਾ ਤਟਵਰਤੀ ਪਹਾੜਾਂ ਦੇ ਨੇੜੇ ਹੋਵੇਗੀ। ਨੀਵੇਂ ਇਲਾਕਿਆਂ ਦੇ ਵਿੱਚ ਸਥਾਨਕ ਹੜ੍ਹ ਆਉਣ ਦੀ ਵੀ ਸੰਭਾਵਨਾ ਹੈ। ਟ੍ਰਾਂਜ਼ਿਟ ਸਟਾਪਾਂ ਦੇ ਉੱਤੇ ਐਂਟੀ ਓਵਰਡੋਜ਼ ਨਲਕਸੋਨ ਕਿੱਟਾਂ ਜਾਨਾਂ ਬਚਾਉਣ ਦੇ ਵਿੱਚ ਮਦਦ ਕਰ ਸਕਦੀਆਂ ਨੇ। ਇਸ ਲਈ ਹਰ ਥਾਂ ਤੇ ਨਲਕਸੋਨ ਕਿੱਟਾਂ ਵਰਤੀਆਂ ਜਾ ਰਹੀਆਂ ਨੇ ਤੇ ਹੋਰ ਕਿਸੇ ਨੂੰ ਵੀ ਇਹਨਾਂ ਕਿੱਟਾਂ ਨੂੰ ਆਪਣੇ ਨਾਲ ਰੱਖਣ ਦੀ ਅਪੀਲ ਕੀਤੀ ਜਾ ਰਹੀ ਹੈ। ਕੈਨੇਡਾ ਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਇੱਕ ਵੱਡੀ ਗਿਰਾਵਟ ਦੇਖੀ ਗਈ ਹੈ। ਖੋਜਕਰਤਾ ਬੈਂਜਾਮਿਨ ਲਿਓਂਗ ਓਪੀਓਇਡ ਓਵਰਡੋਜ਼ ਦਾ ਸਾਹਮਣਾ ਕਰਨ ਦੀ ਸਥਿਤੀ ਦੇ ਵਿੱਚ ਆਪਣੇ ਬੈਕਪੈਕ ਦੇ ਵਿੱਚ ਇੱਕ ਨਲਕਸੋਨ ਕਿੱਟ ਰੱਖਦੇ ਨੇ, ਪਰ ਉਹ ਮੰਨਦੇ ਨੇ ਕਿ ਇਹ ਅੱਗ ਲੱਗਣ ਦੀ ਸਥਿਤੀ ਵਿੱਚ ਅੱਗ ਬੁਝਾਉਣ ਵਾਲਾ ਯੰਤਰ ਲੈ ਕੇ ਜਾਣ ਜਿੰਨਾ ਹੀ ਵਿਵਹਾਰਕ ਹੈ। ਇਸ ਦੀ ਬਜਾਏ ਲੈਂਗ ਹੁਣ ਰਣਨੀਤੀ ਦੇ ਫਾਇਦਿਆਂ ਦਾ ਸੁਝਾਅ ਦੇਣ ਵਾਲੇ ਇੱਕ ਅਧਿਐਨ ਦੇ ਸਹਿ ਲੇਖਣ ਤੋਂ ਬਾਅਦ ਓਵਰਡੋਜ਼ ਰਿਵਰਸਿੰਗ ਕਿੱਟਾਂ ਨੂੰ ਉਹਨਾਂ ਥਾਵਾਂ ਦੇ ਉੱਤੇ ਰੱਖਣ ਦੀ ਇੱਕ ਨਵੀਂ ਰਣਨੀਤੀ ਦੀ ਵਕਾਲਤ ਕਰ ਰਹੇ ਨੇ, ਜਿੱਥੇ ਨਸ਼ੀਲੇ ਪਦਾਰਥਾਂ ਦੇ ਜ਼ਹਿਰ ਹੋਣ ਬਾਰੇ ਜਾਣਿਆ ਜਾਂਦਾ ਹੈ। ਲਿਓਂਗ ਨੇ ਕਿਹਾ ਕਿ ਅਸੀਂ ਸਿਰਫ ਇਹ ਜਾਣਨਾ ਚਾਹੁੰਦੇ ਹਾਂ ਕਿ ਮੈਂ ਇੱਕ ਕਿੱਟ ਜਿਹੜੀ ਹੈ ਉਹ ਕਿੱਥੇ ਲੈ ਕੇ ਜਾ ਸਕਦਾ ਤਾਂ ਜੋ ਮੈਂ ਇਸ ਨੂੰ ਤੁਰੰਤ ਵਰਤ ਸਕਾਂ। ਸਤਾਰਾਂ ਮਾਰਚ ਨੂੰ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਜਰਨਲ ਦੇ ਵਿੱਚ ਇੱਕ ਅਧਿਐਨ ਦੇ ਵਿੱਚ ਪਾਇਆ ਗਿਆ ਕਿ ਜਨਤਕ ਆਵਾਜਾਈ ਸਥਾਨਾਂ ਤੇ ਰੱਖੀਆਂ ਗਈਆਂ ਨਲਕਸੋਨ ਕਿੱਟਾਂ ਦੇ ਵਿੱਚ ਸਭ ਤੋਂ ਵੱਧ ਕਵਰੇਜ ਅਤੇ ਸੰਭਾਵੀ ਤੌਰ ਤੇ ਡਰੱਗ ਓਵਰਡੋਜ਼ ਨੂੰ ਉਲਟਾਉਣ ਦੇ ਲਈ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਪਾਈ ਗਈ ਸੀ ਔਰ ਇਸ ਨੇ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਵੀਹ ਤੱਕ ਮੈਟਰੋ ਵੈਨਕੂਵਰ ਦੇ ਵਿੱਚ ਚੌਦਾਂ ਹਜ਼ਾਰ ਉਨਾਨਵੇਂ ਓਪੀਓਇਡ ਜ਼ਹਿਰਾਂ ਦੇ ਸਥਾਨਾਂ ਦੀ ਤੁਲਨਾ ਘਰ ਲੈ ਜਾਣ ਵਾਲੇ ਨਲਕਸੋਨ ਦੀ ਸਪਲਾਈ ਕਰਨ ਵਾਲੇ ਛੇ ਸੌ ਸੰਤਾਲੀ ਸਥਾਨਾਂ ਦੇ ਨਾਲ ਕੀਤੀ। ਉਹਨਾਂ ਥਾਵਾਂ ਨੇ ਲਗਭਗ ਪੈਂਤੀ ਫੀਸਦ ਜ਼ਹਿਰਾਂ ਨੂੰ ਕਵਰ ਕੀਤਾ, ਭਾਵ ਉਹ ਤਿੰਨ ਮਿੰਟ ਦੀ ਪੈਦਲ ਯਾਤਰਾ ਦੇ ਅੰਦਰ ਸਨ। ਤੁਲਨਾ ਕਰਕੇ ਸਿਰਫ ਦਸ ਖਾਸ ਟ੍ਰਾਂਜ਼ਿਟ ਸਟਾਪਾਂ ਦੇ ਉੱਤੇ ਨਲਕਸੋਨ ਲਗਾਉਣ ਦੇ ਨਾਲ ਵੀਹ ਫੀਸਦ ਤੋਂ ਵੱਧ ਕਵਰੇਜ ਹੋਈ, ਜਦੋਂ ਕਿ ਟ੍ਰਾਂਜ਼ਿਟ ਸਟਾਪਾਂ ਦੇ ਉੱਤੇ ਇੱਕ ਹਜ਼ਾਰ ਕਿੱਟ ਸਥਾਨਾਂ ਦੇ ਉੱਤੇ ਤਰਵੰਜਾ ਫੀਸਦ ਤੋਂ ਵੀ ਵੱਧ ਕਵਰੇਜ ਹੋਈ। ਅਧਿਐਨ ਕਹਿੰਦਾ ਹੈ ਕਿ ਜਦੋਂ ਕਿ ਘਰ ਲਿਜਾਉਣ ਵਾਲੇ ਨਲਕਸੋਨ ਸਥਾਨਾਂ ਦੇ ਉੱਤੇ ਇੱਕ ਬਲੈਂਕਟ ਪਲੇਸਮੈਂਟ ਦਾ ਮਤਲਬ ਜ਼ਹਿਰ ਦੇ ਮਹੱਤਵਪੂਰਨ ਹਿੱਸੇ ਦੀ ਕਵਰੇਜ ਸੀ, ਆਵਾਜਾਈ ਸਥਾਨਾਂ ਦੇ ਉੱਤੇ ਅਨੁਕੂਲਿਤ ਪਲੇਸਮੈਂਟ ਔਰ ਨਲਕਸੋਨ ਦੀ ਜਨਤਕ ਪਹੁੰਚਯੋਗਤਾ ਨੂੰ ਬਿਹਤਰ ਬਣਾਉਣ ਦੇ ਲਈ ਇਹ ਸਭ ਤੋਂ ਪ੍ਰਭਾਵਸ਼ਾਲੀ ਸੀ। ਇਸ ਦੌਰਾਨ ਫਾਰਮੇਸੀਆਂ ਦੇ ਵਿੱਚ ਕਿੱਟਾਂ ਰੱਖਣ ਦੇ ਨਾਲ ਲਗਭਗ ਬਾਈ ਫੀਸਦ ਕਵਰੇਜ ਹੋਈ, ਜਦੋਂ ਕਿ ਫਾਸਟ ਫੂਡ ਰੈਸਟੋਰੈਂਟਾਂ ਦੇ ਵਿੱਚ ਪਲੇਸਮੈਂਟ ਸੋਲਾਂ ਪੁਆਇੰਟ ਪੰਜ ਫੀਸਦ ਸੀ। ਉੱਤਰੀ ਕੈਰੋਲੀਨਾ ਦੇ ਵਿੱਚ ਡਿਊਕ ਯੂਨੀਵਰਸਿਟੀ ਦੇ ਇੱਕ ਖੋਜ ਫੈਲੋ ਅਤੇ ਹਾਲ ਹੀ ਦੇ ਵਿੱਚ ਟੋਰਾਂਟੋ ਯੂਨੀਵਰਸਿਟੀ ਤੋਂ ਸਿਹਤ ਪ੍ਰਣਾਲੀ ਇੰਜੀਨੀਅਰਿੰਗ ਦੇ ਵਿੱਚ ਡੀ ਗ੍ਰੈਜੂਏਟ ਹੋਏ ਲਿਓਂਗ ਨੇ ਕਿਹਾ ਹੈ ਕਿ ਮੌਜੂਦਾ ਪ੍ਰੋਗਰਾਮ ਨੇ ਇਹ ਸਵਾਲ ਖੜ੍ਹਾ ਕੀਤਾ ਹੈ ਕਿ ਅਸੀਂ ਕਿੰਨੀ ਵਾਰ ਨਲਕਸੋਨ ਕਿੱਟਾਂ ਆਪਣੇ ਨਾਲ ਲੈ ਕੇ ਜਾਂਦੇ ਹਾਂ। ਲਿਓਂਗ ਨੇ ਕਿਹਾ ਹੈ ਕਿ ਉਸਦੇ ਬੈਕਪੈਕ ਦੇ ਵਿੱਚ ਇੱਕ ਕਿੱਟ ਹੈ, ਪਰ ਉਹ ਹਮੇਸ਼ਾ ਆਪਣਾ ਬੈਕਪੈਕ ਨਹੀਂ ਲੈ ਕੇ ਜਾਂਦੇ, ਜਿਵੇਂ ਅਸੀਂ ਹਮੇਸ਼ਾ ਅੱਗ ਬੁਝਾਉਣ ਵਾਲਾ ਯੰਤਰ ਨਾਲ ਨਹੀਂ ਲੈ ਕੇ ਤੁਰਦੇ। ਲਿਓਂਗ ਦੀ ਅਗਵਾਈ ਵਾਲੇ ਅਧਿਐਨ ਦੇ ਵਿੱਚ ਮੈਟਰੋ ਵੈਨਕੂਵਰ ਦੇ ਵਿੱਚ ਅੱਠ ਹਜ਼ਾਰ ਨੌ ਸੌ ਤੋਂ ਵੱਧ ਜਨਤਕ ਆਵਾਜਾਈ ਸਟਾਪਾਂ ਦੀ ਪਛਾਣ ਜਨਤਕ ਨਲਕਸੋਨ ਕਿੱਟਾਂ ਦੀ ਪਲੇਸਮੈਂਟ ਦੇ ਲਈ ਉਮੀਦਵਾਰ ਸਥਾਨਾਂ ਦੇ ਵਜੋਂ ਕੀਤੀ ਗਈ। ਹਾਲਾਂਕਿ ਲਿਓਂਗ ਨੇ ਕਿਹਾ ਕਿ ਜਦੋਂ ਕਿ ਓਪੀਓਇਡ ਜ਼ਹਿਰ ਕਿਤੇ ਵੀ ਹੋ ਸਕਦਾ ਹੈ, ਹਰ ਟ੍ਰਾਂਜ਼ਿਟ ਸਟਾਪ ਤੇ ਨੈਲੋਕਸੋਨ ਕਿੱਟਾਂ ਲਗਾਉਣਾ ਲਾਗਤ ਪ੍ਰਭਾਵਸ਼ਾਲੀ ਨਹੀਂ ਹੋਵੇਗਾ। ਲਿਓਂਗ ਨੇ ਕਿਹਾ ਹੈ ਕਿ ਨੈਲੋਕਸੋਨ ਕਿੱਟਾਂ ਦੀ ਕੀਮਤ ਡਾਲਰ ਤੀਹ ਤੋਂ ਡਾਲਰ ਪੰਜਾਹ ਦੇ ਵਿਚਕਾਰ ਅਤੇ ਵੰਡ ਫੀਸ ਅਤੇ ਉਹਨਾਂ ਨੂੰ ਜਨਤਕ ਪਹੁੰਚ ਲਈ ਇੱਕ ਕੰਟੇਨਰ ਦੇ ਵਿੱਚ ਰੱਖਣ ਨਾਲ ਪ੍ਰਤੀ ਕਿੱਟ ਡਾਲਰ ਇੱਕ ਸੌ ਪੰਜਾਹ ਤੇ ਡਾਲਰ ਦੋ ਸੌ ਦੇ ਵਿਚਕਾਰ ਲਾਗਤ ਵੱਧ ਗਈ ਹੈ। ਅਧਿਐਨ ਵਿੱਚ ਕਿਹਾ ਗਿਆ ਹੈ ਕਿ ਖੋਜਕਰਤਾਵਾਂ ਨੂੰ ਉਮੀਦ ਹੈ ਕਿ ਇਹ ਖੋਜ ਨੀਤੀ ਨਿਰਮਾਤਾਵਾਂ ਨੂੰ ਨੈਲੋਕਸੋਨ ਦੀ ਪਹੁੰਚ ਨੂੰ ਵੱਧ ਤੋਂ ਵੱਧ ਕਰਨ ਤੇ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਰੋਕਣ ਲਈ ਸੂਚਿਤ ਕਰੇਗੀ। ਦੋ ਹਜ਼ਾਰ ਸੋਲਾਂ ਵਿੱਚ ਜਦੋਂ ਕਿ ਸੂਬੇ ਨੇ ਜਨਤਕ ਸਿਹਤ ਐਮਰਜੈਂਸੀ ਘੋਸ਼ਿਤ ਕੀਤੀ ਹੈ, ਉਦੋਂ ਤੋਂ B C ਦੇ ਵਿੱਚ ਜ਼ਹਿਰੀਲੀਆਂ ਦਵਾਈਆਂ ਦੀ ਓਵਰਡੋਜ਼ ਨਾਲ ਸੋਲਾਂ ਹਜ਼ਾਰ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। B C corner service ਨੇ ਹਾਲ ਹੀ ਦੇ ਵਿੱਚ ਐਲਾਨ ਕੀਤਾ ਹੈ ਕਿ ਜਨਵਰੀ ਵਿੱਚ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਓਵਰਡੋਜ਼ ਕਾਰਨ ਇੱਕ ਸੌ ਬਵੰਜਾ ਲੋਕਾਂ ਦੀ ਮੌਤ ਹੋ ਗਈ। ਇਹ ਜਨਵਰੀ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਤੀਹ ਫੀਸਦ ਤੋਂ ਵੀ ਵੱਧ ਘੱਟ ਸੀ, ਜੋ ਕਿ ਕੈਨੇਡਾ ਤੇ ਸੰਯੁਕਤ ਰਾਜ ਅਮਰੀਕਾ ਵਿੱਚ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਵਿੱਚ ਇੱਕ ਵੱਡੀ ਗਿਰਾਵਟ ਦਾ ਹਿੱਸਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਜਿਵੇਂ ਜਿਵੇਂ ਰਮਜ਼ਾਨ ਦਾ ਪਵਿੱਤਰ ਮਹੀਨਾ ਨੇੜੇ ਆ ਰਿਹਾ ਹੈ, ਮੁਸਲਿਮ ਫੂਡ ਬੈਂਕ ਦਾ ਕਹਿਣਾ ਹੈ ਕਿ ਉਹ ਇੱਕ ਅਣਕਿਆਸੀ ਚੁਣੌਤੀ ਦਾ ਸਾਹਮਣਾ ਕਰ ਰਹੇ ਨੇ, ਯਾਨੀ ਕਿ ਡੋਨੇਸ਼ਨ ਦੇ ਵਿੱਚ ਤੇਜ਼ੀ ਨਾਲ ਗਿਰਾਵਟ ਆ ਰਹੀ ਹੈ। ਇਹ ਸਾਲ ਦਾ ਉਹ ਸਮਾਂ ਹੁੰਦਾ ਹੈ ਜਦੋਂ ਫੂਡ ਬੈਂਕ ਆਮ ਤੌਰ ਦੇ ਉੱਤੇ ਸਭ ਤੋਂ ਵੱਧ ਦਾਨ ਦੇਖਦਾ ਹੈ। ਇਸ ਲਈ ਇਹ ਗਿਰਾਵਟ ਸੰਗਠਨ ਨੂੰ ਆਪਣੀਆਂ ਸੇਵਾਵਾਂ ਦੀ ਵਧਦੀ ਮੰਗ ਨੂੰ ਪੂਰਾ ਕਰਨ ਦੇ ਲਈ ਸੰਘਰਸ਼ ਕਰ ਰਹੀ ਹੈ। ਸੀ ਈ ਓ ਅਜ਼ੀਮ ਦਹੀਆ ਦਾ ਕਹਿਣਾ ਹੈ ਕਿ ਸਮੂਹ ਇਹ ਯਕੀਨੀ ਬਣਾਉਣਾ ਚਾਹੁੰਦਾ ਹੈ ਕਿ ਇਹ ਭਾਈਚਾਰੇ ਦੇ ਹਰ ਵਿਅਕਤੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਉਹਨਾਂ ਕਿਹਾ ਕਿ ਅਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਪਰਿਵਾਰ, ਖਾਸ ਕਰਕੇ ਬੱਚੇ, ਥੋੜ੍ਹੇ ਜਿਹੇ ਵਾਧੂ ਭੋਜਨ ਦੇ ਨਾਲ ਆਪਣੇ ਜਸ਼ਨਾਂ ਦਾ ਆਨੰਦ ਮਾਣ ਸਕਣ। ਉਹਨਾਂ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਉਸ ਖੁਸ਼ੀ ਨੂੰ ਮਹਿਸੂਸ ਕਰਨ, ਉਸ ਪਲ ਨੂੰ ਆਪਣੇ ਅਜੀਜ਼ਾਂ ਦੇ ਨਾਲ ਸਾਂਝਾ ਕਰਨ ਦੇ ਯੋਗ ਹੋਣ। ਦਹੀਆ ਦਾ ਕਹਿਣਾ ਹੈ ਕਿ ਵਿਆਪਕ ਆਰਥਿਕ ਅਨਿਸ਼ਚਿਤਤਾ ਜਿਹੜੀ ਹੈ ਉਹ ਭਵਿੱਖ ਦੇ ਲਈ ਬਹੁਤ ਦਬਾਅ ਤੇ ਚਿੰਤਾ ਪੈਦਾ ਕਰ ਰਹੀ ਹੈ। ਟੈਰਿਫ ਯੁੱਧ ਚੱਲ ਰਿਹਾ ਹੈ ਤੇ ਭੂ ਰਾਜਨੀਤਿਕ ਮੁੱਦਿਆਂ ਦੇ ਨਾਲ ਇਸ ਨੇ ਬਹੁਤ ਸਾਰੇ ਲੋਕਾਂ ਦੇ ਲਈ ਬਹੁਤ ਸਾਰੀਆਂ ਅਨਿਸ਼ਚਿਤਤਾਵਾਂ ਵੀ ਪੈਦਾ ਕਰ ਦਿੱਤੀਆਂ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਡਰ ਹੈ ਕਿ ਇਹ ਇੱਕ ਕਾਰਨ ਹੈ ਕਿ ਸਾਨੂੰ ਦਾਨ ਆਉਣ ਦੇ ਨਾਲ ਵਧੇਰੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੁਸਲਿਮ ਫੂਡ ਬੈਂਕ ਉਮੀਦ ਕਰ ਰਿਹਾ ਹੈ ਕਿ ਭਾਈਚਾਰੇ ਦਾ ਉਹਨਾਂ ਨੂੰ ਸਮਰਥਨ ਮਿਲੇ ਤੇ ਇਹ ਲੋੜਵੰਦ ਦੀ ਸਹਾਇਤਾ ਕਰਨਾ ਜਾਰੀ ਵੀ ਰੱਖ ਸਕਦਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਛੋਟਾ ਜਿਹਾ ਯੋਗਦਾਨ ਵੀ ਬਹੁਤ ਅੱਗੇ ਵੱਧ ਸਕਦਾ ਹੈ। ਇਹ ਵੀ ਜਾਣਕਾਰੀ ਹੈ ਕਿ ਜ਼ਿਆਦਾ ਲੋਕ ਜੋ ਵੀ ਕਰ ਸਕਦੇ ਨੇ ਉਹ ਦੇ ਰਹੇ ਨੇ, ਭਾਵੇਂ ਥੋੜ੍ਹਾ ਵੀ ਕਿਉਂ ਨਾ ਹੋਵੇ, ਸੋ ਸਾਨੂੰ ਉੱਥੇ ਹੋਰ ਸਹਾਇਤਾ ਦੀ ਲੋੜ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹੀ ਉਹ ਰਣਨੀਤੀ ਹੈ ਜਿਸ ਦੇ ਨਾਲ ਅਸੀਂ ਨਜਿੱਠ ਰਹੇ ਹਾਂ। ਬਹੁਤ ਸਾਰੇ ਲੋਕਾਂ ਦੇ ਛੋਟੇ ਦਾਨ ਸੱਚਮੁੱਚ ਫਰਕ ਪਾ ਸਕਦੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਤਾਂ ਲੱਗ ਗਿਆ ਜੀ ਵੀ ਕੈਨੇਡਾ ਦੇ ਵਿੱਚ ਜਿਹੜੀਆਂ ਫੈਡਰਲ ਇਲੈਕਸ਼ਨਸ ਆ, ਉਹ ਅਪ੍ਰੈਲ ਅਠਾਈ ਨੂੰ ਅਨਾਉਂਸ ਕਰ ਦਿੱਤੀਆਂ ਗਈਆਂ ਨੇ ਔਰ ਸਾਰੇ ਜਿਹੜੇ ਕੈਂਡੀਡੇਟ ਨੇ ਉਹ ਹੁਣ ਤਿਆਰੀਆਂ ਕਰ ਰਹੇ ਨੇ। ਐਡਮਿੰਟਨ ਸ਼ਹਿਰ ਦੇ ਵਿੱਚ ਇੱਕ ਕੰਸਟੀਚੁਐਂਸੀ ਸੀਗੀ ਉਹ ਕੰਸਟੀਚੁਐਂਸੀ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ। ਜੀ ਹਾਂ, ਉੱਥੇ ਜਿੱਥੇ ਅੱਗੇ ਇੱਕ ਐਮਪੀ ਹੋਇਆ ਕਰਦੇ, ਉੱਥੇ ਹੁਣ ਦੋ ਐਮਪੀ ਉੱਥੋਂ ਬਣਨਗੇ ਜੀ। ਉਹ ਜਿਹੜੀ ਕੰਸਟੀਚੁਐਂਸੀ ਆ, ਉਹਨੂੰ ਹੁਣ ਐਡਮਿੰਟਨ ਮਿਲਵੁੱਡ ਇੱਕ ਨੂੰ ਕਿਹਾ ਜਾਂਦਾ ਔਰ ਦੂਸਰੀ ਹੈਗੀ ਹੈ ਜੀ ਐਡਮਿੰਟਨ ਗੇਟਵੇ। ਜਿਹੜੀ ਐਡਮਿੰਟਨ ਮਿਲਵੁੱਡ ਵਾਲੀ ਆ ਕੰਸਟੀਚੁਐਂਸੀ, ਉਹਦੇ ਵਿੱਚੋਂ ਅਮਰਜੀਤ ਸੋਹੀ, ਜਿਹੜੇ ਇਸ ਵੇਲੇ ਐਡਮਿੰਟਨ ਸ਼ਹਿਰ ਦੇ ਮੇਅਰ ਸਨ, ਉਹਨਾਂ ਨੂੰ ਲਿਬਰਲ ਪਾਰਟੀ ਨੇ ਆਪਣਾ ਕੈਂਡੀਡੇਟ ਪਿਕ ਕੀਤਾ ਜੀ। ਯਾਦ ਰਹੇ, ਵੀਹ ਸੌ ਪੰਦਰਾਂ ਤੋਂ ਲੈ ਕੇ ਵੀਹ ਸੌ ਉੱਨੀ ਤੱਕ ਇਸੇ ਹੀ ਸਾਊਥ ਈਸਟ ਵਾਲੀ ਜਿਹੜੀ ਕੰਸਟੀਚੁਐਂਸੀ ਸੀ, ਉਹਦੇ ਤੋਂ ਅਮਰਜੀਤ ਸੋਹੀ ਹੋਰੀ ਐਮਪੀ ਚੁਣੇ ਗਏ ਸੀਗੇ। ਬਾਅਦ ਦੇ ਵਿੱਚ ਮਿਨਿਸਟਰ ਵੀ ਰਹੇ ਆ, ਪਰ ਉਸ ਤੋਂ ਬਾਅਦ ਉਹ ਇਲੈਕਸ਼ਨ ਇੱਥੋਂ ਹਾਰ ਗਏ ਸੀਗੇ ਤੇ ਉਹਨਾਂ ਨੇ ਮੇਅਰ ਦੀ ਇਲੈਕਸ਼ਨ ਵਿਨ ਕਰਕੇ ਐਡਮਿੰਟਨ ਦੇ ਮੇਅਰ ਦੇ ਤੌਰ ਤੇ ਇਸ ਵੇਲੇ ਕੰਮ ਕਾਰ ਕਰ ਰਹੇ ਸੀਗੇ। ਪਰ ਹੁਣ ਉਹਨਾਂ ਨੇ ਮੇਅਰ ਦੀ ਜੌਬ ਤੋਂ ਵੀ ਛੁੱਟੀ ਲੈ ਲਈ ਹੈ ਔਰ ਉਹ ਇਹਦੀ ਤਿਆਰੀ ਕਰ ਰਿਹਾ ਜੀ, ਜਿਹੜੀ ਕਹਿ ਲਓ ਕੈਂਪੇਨ ਆ, ਉਹ ਆਰੰਭ ਹੋ ਚੁੱਕੀ ਆ ਤੇ ਉਹਨਾਂ ਨੇ ਛੁੱਟੀ ਉੱਥੋਂ ਲੈ ਲਈ ਆ। ਹਾਲਾਂਕਿ ਸਿਟੀ ਆਫ ਐਡਮਿੰਟਨ ਦੇ ਜਿਹੜੇ ਹੈ ਨੇ ਜੀ ਅਫੀਸ਼ੀਅਲਸ, ਉੱਥੋਂ ਪਤਾ ਲੱਗਾ, ਉਹ ਕਹਿੰਦੇ ਵੀ ਕੋਈ ਵੀ ਵਿਅਕਤੀ ਜਿਹੜਾ ਕੌਂਸਲ ਦਾ ਮੈਂਬਰ ਹੈਗਾ, ਉਹ ਇਲੈਕਸ਼ਨ ਜਿਹੜੀ ਆ ਲੜ ਸਕਦਾ ਆ, ਉਹ ਮਤਲਬ ਜਦੋਂ ਉੱਥੇ ਕੰਮ ਕਾਰ ਕਰਦਾ ਹੋ ਹੁੰਦਾ ਹੋਇਆ ਵੀ। ਪਰ ਸੋਹੀ ਹੋਰਾਂ ਨੇ ਉੱਥੋਂ ਆਪਣੀ ਪੋਜੀਸ਼ਨ ਛੱਡ ਦਿੱਤੀ ਆ ਵਿਦਆਊਟ ਪੇ, ਔਰ ਹੁਣ ਸਿਟੀ ਵਾਲੇ ਜਿਹੜੇ ਆ ਜੀ ਉੱਥੇ ਰੋਟੇਟਿੰਗ ਮੈਂਬਰ ਜਿਹੜੇ ਆ ਉਹਨਾਂ ਨੂੰ ਮੇਅਰ ਥਾਪ ਦੇਣਗੇ, ਡਿਪਟੀ ਨੂੰ ਜਾਂ ਅਸਿਸਟੈਂਟ ਮੇਅਰ ਜਿਹੜਾ ਉਹਨਾਂ ਨੂੰ ਬਣਾ ਲਿਆ ਕਰਨਗੇ, ਕਿਉਂਕਿ ਮੇਅਰ ਦੀ ਕੁਰਸੀ ਖਾਲੀ ਨਹੀਂ ਛੱਡੀ ਜਾ ਸਕਦੀ। ਸੋ ਇਸ ਕਰਕੇ ਜੇ ਤਾਂ ਹੁਣ ਇਹ ਜਿੱਤ ਜਾਂਦੇ ਨੇ ਸੀਟ ਇਹ, ਤਾਂ ਇਹ ਇੱਧਰਲੀ ਜਿਹੜੀ ਆ ਉਹ ਸੀਟ ਤੋਂ ਰਿਜ਼ਾਈਨ ਕਰ ਜਾਣਗੇ ਤੇ ਆਟਵਾ ਪਹੁੰਚ ਜਾਣਗੇ, ਤੇ ਜੇ ਹਾਰ ਜਾਂਦੇ ਨੇ ਤਾਂ ਫਿਰ ਮੇਅਰ ਦੀ ਜੌਬ ਤੇ ਫੇਰ ਜਾ ਬੈਠਣਗੇ ਔਰ ਅਕਤੂਬਰ ਦੇ ਵਿੱਚ ਮੇਅਰ ਦੀਆਂ ਇਲੈਕਸ਼ਨਾਂ ਹੋਣੀਆਂ ਹੈਗੀਆਂ ਨੇ, ਉਹਦੇ ਵਿੱਚ ਇਹ ਰੀ ਇਲੈਕਟ ਮਤਲਬ ਰੀ ਇਲੈਕਸ਼ਨ ਲਈ ਨਹੀਂ ਖੜੇ ਹੋ ਰਹੇ। ਸੋ ਇਹ ਸਿਚੁਏਸ਼ਨ ਬਣੀ ਹੋਈ ਆ। ਮਾਰਕ ਕਾਰਨੀ ਹੋਰੀ ਐਡਮਿੰਟਨ ਵਿੱਚ ਆਏ ਸੀਗੇ ਹਾਊਸਿੰਗ ਪ੍ਰੋਜੈਕਟ ਦੀ ਅਨਾਉਂਸਮੈਂਟ ਕਰਨ ਲਈ। ਉੱਦਣ ਉਹਨਾਂ ਨੇ ਇਹਨਾਂ ਨੂੰ, ਅਮਰਜੀਤ ਸੋਹੀ ਹੋਰਾਂ ਨੂੰ ਥਾਪੜਾ ਵੀ ਦਿੱਤਾ ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਸਿਫਤ ਵੀ ਉਹਨਾਂ ਨੇ ਕੀਤੀ ਹੈ ਜੀ। ਤੇ ਹੁਣ ਇੱਥੋਂ ਅਮਰਜੀਤ ਸੋਹੀ ਹੋਰੀ ਜਿਹੜੇ ਨੇ ਉਹ ਇਲੈਕਸ਼ਨ ਦੁਬਾਰਾ ਲੜ ਰਹੇ ਨੇ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।